ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਪਿੰਡ ਭੁੱਚੋ ਕਲਾਂ, ਨੇੜੇ ਆਦੇਸ਼ ਹਸਪਤਾਲ ਵੀ ਆਉਂਦਾ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਬਾਕੀ ਸਾਰਾ ਐਡਰੈਸ ਬਾਈ ਤੋਂ ਕਨਫਰਮ ਕਰਾਂਗੇ। ਵਪਾਰ ਦਾ ਕੰਮ ਆ ਵੀਰ ਦਾ ਤੇ ਬਹੁਤ ਸੋਹਣੀਆਂ ਤੇ ਚੰਗੀਆਂ ਗਾਈਆਂ ਬਾਈ ਕੋਲੇ ਆਉਂਦੀਆਂ। ਤੇ ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅੱਜ ਆਪਣੀ ਪਹਿਲੀ ਵੀਡੀਓ ਬਾਈ ਦੇ ਘਰੋਂ ਤੇ ਬਹੁਤ ਚੰਗੇ ਪਸ਼ੂ ਆ ਵੀਰ ਕੋਲੇ, ਦੋ ਹੈਗੀਆਂ ਤਾਜ਼ੀਆਂ ਸੂਈਆਂ ਗਾਈਆਂ ਤੇ ਫੁੱਲ ਡਿਟੇਲ ਲਵਾਂਗੇ ਵੀਰ ਤੋਂ। ਚੰਗੇ ਦੁੱਧ ਵਾਲੀਆਂ ਵੀਰ ਨੇ ਰਿਕਾਰਡ ਬਾਈ ਚੰਗੇ ਦੱਸਦਾ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਲਓ ਵੀ ਮਿੱਤਰੋ, ਕਰਦੇ ਹਾਂ ਸ਼ੁਰੂ, ਆਪਾਂ ਕਰਾਉਂਦੇ ਹਾਂ ਬਾਈ ਦੇ ਨਾਲ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਗਾਈਆਂ ਬਾਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੀ ਕਰਾਂ ਦੀ।
ਪਿੰਡ ਭੁੱਚੋ ਕਲਾਂ ਜੀ, ਤੇ ਡੇਰਾ ਰੂਮੀ ਵਾਲਾ ਪਿੰਡ ਆ ਜੀ ਆਪਣਾ, ਜ਼ਿਲ੍ਹਾ ਬਠਿੰਡਾ, ਹਾਂ, ਤਹਿਸੀਲ ਨਥਾਣਾ ਜੀ।
ਹਾਂਜੀ, ਠੀਕ ਹੈ, ਜ਼ਿਲ੍ਹਾ ਬਠਿੰਡਾ, ਨਸਾਨਾ। ਤੇ ਮੋਬਾਈਲ ਨੰਬਰ ਵੀਰੇ?
ਅਠੱਤਰ ਅੱਠ ਸਤਾਸੀ ਜੀ ਤਰੇਹਠ ਦੋ ਸੌ ਚੁਰਾਨਵੇਂ ਤੇ WhatsApp ਵਾਲਾ ਨੰਬਰ ਆ ਜੀ ਚੁਰਾਨਵੇਂ ਛੇ ਚੁਤਾਲੀ ਅੱਸੀ ਤਿੰਨ ਉਨੱਤੀ ਜੀ।
ਠੀਕ ਹੈ ਵੀਰੇ, ਦੁਬਾਰਾ ਫਿਰ ਬੋਲਦੇ WhatsApp ਵਾਲਾ।
ਅਠੱਤਰ ਚੁਰਾਨਵੇਂ ਛੇ ਚੁਤਾਲੀ ਅੱਸੀ ਤਿੰਨ ਉਨੱਤੀ ਜੀ।
ਠੀਕ ਹੈ, ਤੇ ਵਪਾਰ ਦਾ ਕੰਮ ਹੈ ਹਨਾ ਬਾਈ?
ਵਪਾਰ ਦਾ ਕੰਮ ਆ ਬਾਈ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਵੀਰੇ ਆਪਣੇ ਕੋਲੇ?
ਦੋ ਨਗ ਆ ਬਾਈ।
ਦੋ ਨਗ ਆ।
ਹਾਂਜੀ, ਦੋਨੇ ਸੂਈਆਂ, ਇਹਦੇ ਮਗਰ ਵੱਛੀ ਆ ਜੀ।
ਠੀਕ ਹੈ, ਦੋਨੇ ਸੂਈਆਂ ਸਵਾਈਆਂ ਹੈ ਨਾ? ਠੀਕ ਹੈ, ਤੇ ਜਿਹੜੀ ਫਿਰ ਪਹਿਲੇ ਨੰਬਰ ਤੇ ਬਾਈ ਜਰਸੀ 'ਚ ਪੈਂਦੀ ਗਾਂ, ਇਹਦੀ ਕੀ ਡਿਟੇਲ ਆ, ਕਦੋਂ ਸੂਈ ਆ ਇਹ ਤੇ ਕਿੰਨਾ ਦੁੱਧ ਆ ਇਹਦੇ ਥੱਲੇ ਹੁਣ?
ਇਹ ਬਾਈ ਮੰਗਲਵਾਰ ਨੂੰ ਸੂਈ ਆ ਇਹ।
ਮੰਗਲਵਾਰ ਨੂੰ ਸੂਈ ਆ, ਠੀਕ, ਸ਼ਾਮ ਨੂੰ।
ਹਾਂ, ਸ਼ਾਮ ਨੂੰ। ਦੁੱਧ ਹੁਣ ਵੀ ਇਹਦੇ ਥੱਲੇ ਦੁੱਧ ਅਠਾਰਾਂ ਕਿਲੋ, ਆਪਾਂ ਸੋਲਾਂ ਕਿਲੋ ਕਹਿ ਕੇ ਕੰਡਾ ਮਾਰ ਲਏ ਬੰਦਾ।
ਠੀਕ ਹੈ ਵੀ ਜਾਣੀ ਕਿ ਸੋਲਾਂ ਲੀਟਰ ਦੋ ਟਾਈਮ ਦੀ ਚੁਆਈ ਵਾਲਾ, ਭਾਵੇਂ ਕੋਈ ਤਿੰਨ ਟਾਈਮ ਕਰ ਲੇ, ਤੇ ਵੀ ਜਾਣੀ ਕਿ ਸੋਲਾਂ ਕਿਲੋ ਕੰਡੇ ਵਾਲਾ ਹੈਗਾ।
ਹਾਂ ਹਾਂ ਬਾਈ,
ਠੀਕ ਹੈ, ਲੈ ਵੀ ਮਿੱਤਰੋ, ਤੇ ਸੂਆ ਵੀ ਦੂਜਾ, ਤੇ ਹਾਂ ਵਜਨ ਵਜੂਦ ਤਾਂ ਬਹੁਤ ਆ ਮਿੱਤਰ।
ਸੂਆ ਦੂਜਾ ਬਾਈ, ਪੰਜਾਬ ਵਾਲੀ ਜਰਸੀ ਆ, ਵਜਨ ਵਜਨ ਬਹੁਤ ਆ, ਮਗਰ ਵੱਛੀ ਆ ਬਾਈ।
ਮਗਰ ਆ ਗਈ ਵੱਛੀ।
ਹਾਂ,
ਤੇ ਕਰਾਂ ਦੀ ਖੋਲੀ ਕਰਾਂ ਦੀ ਆਪਾਂ ਕਰਾਈਏ ਤੋਰਾ ਤਾਰਾ ਕਰਾ ਚੈੱਕ। ਲਓ ਵੀ ਸੱਜਣੋ, ਪਹਿਲਾਂ ਤਾਂ ਕਰੋ ਗਾਂ ਦਾ ਅਡਰ ਕਰੋ ਚੈੱਕ, ਥਣਾਂ ਥੁਣਾ ਦਾ ਗੈਪ ਤੇ ਥਣ ਦਾ ਜਿਹੜਾ ਸਾਈਜ਼ ਆ, ਹੱਥੀ ਚੁਆਈ ਵਾਲਾ ਥਣ ਆ, ਮੇਨ ਗੱਲ ਇਹ ਆ। ਤੇ ਬਾਕੀ ਜਿਹੜੀਆਂ ਅਡਰ ਤੇ ਨਾੜਾਂ ਦੋਨੇ ਪਾਸੇ ਐਨ ਲੇਵਾ ਗੁੰਦਿਆ ਪਿਆ, ਕਿਆ ਬਾਤਾਂ, ਕੱਟ ਵਾਲਾ ਅਡਰ ਹੈ। ਲੇਵੇ ਦੀ ਜਿਹੜੀ ਕੁਆਲਿਟੀ ਆ, ਫਿਟਨੈਸ ਵਾਲਾ ਲੇਵਾ ਪੂਰਾ ਖੁੱਚਾਂ ਤੋਂ ਉੱਪਰ। ਤੇ ਬਾਕੀ ਪੰਜਾਬ ਵਾਲੀ ਜਰਸੀ ਆ ਗਈ ਬਾਈ ਹਨਾ, ਦੂਜਾ ਸੂਆ।
ਪੰਜਾਬ ਵਾਲੀ ਜਰਸੀ ਆ ਬਾਈ।
ਤੇ ਦੁੱਧ ਵੀਰ ਕਹਿੰਦਾ ਵੀ ਮੰਨ ਕੇ ਚੱਲੋ ਵੀ ਸੋਲਾਂ ਕਿਲੋ ਕੰਡੇ ਵਾਲਾ, ਭਾਵੇਂ ਹੋ ਸਕਦਾ ਕਿਲੋ ਖੰਡ ਵੱਧ ਜੇ, ਪਰ ਸੋਲਾਂ ਕਿਲੋ ਕੰਡੇ ਵਾਲਾ ਦੋ ਟਾਈਮ ਭਾਵੇਂ ਕੋਈ ਤਿੰਨ ਟਾਈਮ, ਬਾਈ ਕਹਿੰਦਾ ਖੁੱਲੀਆਂ ਛੁੱਟੀਆਂ, ਭਾਵੇਂ ਕੋਈ ਤੁਹਾਡੀ ਹਿੰਮਤ ਹੈ, ਭਾਵੇਂ ਚਾਰ ਡੰਗ ਚੋਲੇ। ਕਿਉਂ ਵੀਰੇ?
ਚਾਰ ਡੰਗ ਬਾਈ ਚਵਾ ਕੇ ਦੇਵਾਂਗੇ ਆਪਾਂ।
ਹਾਂ, ਤੇ ਸੀਲ ਸਲੱਗ ਪੂਰੀ ਵੀਰੇ?
ਮੈਂ ਕਹਿਣਾ ਬਾਈ ਅੰਤ ਹੀ ਕੋਈ ਨਹੀਂ, ਬੱਚਾ ਪਾ ਦਾਂਗੇ ਆਪਾਂ।
ਠੀਕ ਹੈ। ਲਓ ਵੀ ਮਿੱਤਰੋ, ਵੇਲ ਵੂਲ ਵੇਲ ਵੂਲ ਕਰੋ ਚੈੱਕ ਗਾਂ ਦੀ, ਦੂਜਾ ਸੂਆ ਆ ਗਈ। ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਛੋਟਾ ਫੇਸ ਆ ਗਿਆ। ਤੇ ਬਾਕੀ ਦੋਨੇ ਪਾਸੇ ਅਡਰ ਦੀ ਦੇਖੋ ਕੁਆਲਿਟੀ, ਲੇਵੇ ਤੇ ਨਾੜਾਂ ਨੂੜਾਂ ਕਿਆ ਬਾਤਾਂ, ਕੱਟ ਵਾਲਾ ਲੇਵਾ। ਤੇ ਸੀਲ ਸੂਲ ਤਾਂ ਬਾਈ ਕਹਿੰਦਾ ਹੱਥ ਹੁੱਥ ਮਾਰੀ ਜਾਂਦਾ। ਤੇ ਤਾਂ ਬਾਕੀ ਆਪਾਂ ਧਾਰਾਂ ਵੀ ਵੀਡੀਓ ਦੇ ਵਿੱਚ ਮਾਰਾ ਕੇ ਦਿਖਾਵਾਂਗੇ ਐਂਡ ਤੇ। ਤੇ ਵੀਰੇ ਫਿਰ ਆ ਜਾ ਮਾੜਾ ਇੱਧਰ, ਤੇ ਉਹਨੂੰ ਚੋਣ ਚਾਣ ਨੂੰ ਕਿਵੇਂ ਸੀਲ ਵਧੀਆ, ਕੋਈ ਬੁੱਢੀ ਝੋਲੇ ਜਵਾਕ ਝੋਲੇ?
ਮੈਂ ਬਾਈ ਕਹਿਣਾ ਬਾਈ ਬੁੜੀ ਚੋਲੇ ਜਵਾਕ ਚੋਲੇ, ਇਹਨੇ ਹੱਲਣਾ ਨਹੀਂ ਚੱਲਣਾ ਨਹੀਂ ਜਮਾ, ਨਿਆਣਾ ਪਾ ਨਾ ਪਾ।
ਠੀਕ ਹੈ। ਤੇ ਆਪਾਂ ਫਿਰ ਕੀ ਡਿਮਾਂਡ ਕਰਦੇ ਹਾਂ ਵੀਰੇ, ਕਿੰਨੇ ਦੀ ਦੇ?
ਡਿਮਾਂਡ ਤਾਂ ਬਾਈ ਇਹਦਾ ਉਵੇਂ ਤਾਂ ਕਰਨੀ ਨਹੀਂ, ਆਪਾਂ ਸੱਤਰ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਸੱਤਰ ਚੋਂ ਮਾਣ ਤਾਣ ਕਰ ਦਾਂਗੇ।
ਸਹੀ ਗੱਲ ਹੈ। ਠੀਕ ਆ। ਲਓ ਵੀ ਸੱਜਣੋ, ਪਹਿਲਾਂ ਤਾਂ ਇਹਦੇ ਮਗਰ ਵੱਛੀ ਹੈ ਜਿਹੜੀ ਐਚ ਐਫ ਦੇ ਵਿੱਚ ਆ ਗਈ ਡੱਬੀ, ਕਿਆ ਬਾਤਾਂ, ਵੱਛੀ ਵੀ ਬਹੁਤ ਚੰਗੀ ਆ।
ਵੱਛੀ ਆ ਬਾਈ, ਵੱਛੀ ਬਹੁਤ ਚੰਗੀ ਆ।
ਇਹਦਾ ਵੱਛੀ ਦਾ ਤਾਂ ਫਾਇਦਾ ਇਹ ਹੋ ਜਾਂਦਾ ਕਿਉਂਕਿ ਇਹ ਸਾਲ ਕੀ ਨਾਲ ਪਿੱਛੇ ਤਿਆਰ ਹੋ ਜਾਂਦੀ ਹੈ ਵੈੜ, ਤੇ ਇੱਕ ਦੇ ਨਾਲ ਇੱਕ ਫ੍ਰੀ ਵਾਲਾ ਕੰਮ ਹੀ ਹੈ, ਕਿਉਂਕਿ ਆਪ ਆ ਗਈ ਗਾਂ ਜਰਸੀ ਪੰਜਾਬ ਵਾਲੀ ਤੇ ਚੰਗੇ ਦੁੱਧ ਵਾਲੀ ਹੈ, ਸੋਲਾਂ ਕਿਲੋ ਕੰਡੇ ਵਾਲਾ ਹਾਜ਼ਰ ਆ।
ਹੂੰ ਹਾਂਜੀ
ਤੇ ਦੁੱਧ ਕਿੰਨਾ ਪਾ ਤੇਰੇ ਹਿਸਾਬ ਨਾਲ ਪੀਕ ਲੈਵਲ ਤੇ?
ਬਾਈ, ਵੀਹ ਤੋਂ ਪਲੱਸ ਪਲੱਸ ਦੇਊਗੀ।
ਵੀਹ ਤੋਂ ਪਲੱਸ।
ਹਾਂ, ਉਹ ਤਾਂ ਮਾਲਕ ਦਾ ਚੌਵੀ ਕਹੀ ਹੈ।
ਠੀਕ ਹੈ, ਦੇਣਾ ਵੀ ਚਾਹੀਦਾ ਜੇ ਐਡੀ ਗਾਂ ਨਾਲ ਵੀਹ ਪਲੱਸ ਦੇਵੇ ਤੇ ਫਿਰ ਦੇਊ ਵੀ ਕਿਹੜੀ, ਕਿਉਂਕਿ ਗਾਂ ਦੀ ਲੈਂਥ ਲੂੰਥ ਆ, ਲੰਬਾਈ ਲੰਬੂਈ ਗਾਂ ਦੀ ਬਹੁਤ ਹੈ ਤੇ ਕੱਦ ਸੋਹਣਾ ਕੱਦ ਕਾਠ ਹੈ, ਵਜਨ ਵਜੂਦ ਵੀ ਚੰਗਾ, ਤੇ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ।
ਹਾਂ, ਉਹ ਦੇਊਗੀ ਕਿਹੜੀ ਬਾਈ? ਇੱਕ ਬਾਈ ਐ
ਬਾਕੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜ਼ਰੂਰ ਸੱਤਰ ਹਜ਼ਾਰ ਰੁਪਏ ਦੇ ਵਿੱਚੋਂ। ਤੇ ਜਿਹੜੀ ਗਾਂ ਦੀ ਕੁਆਲਿਟੀ ਹੈ ਮਿੱਤਰੋ, ਕਿਆ ਬਾਤ ਹੀ ਆ। ਜੇ ਕਿਸੇ ਭਰਾ ਨੇ ਇੱਕ ਅੱਧੀ ਘਰੇ ਰੱਖਣੀ ਹੈ ਤੇ ਮੱਝ ਵਰਗੀ ਹੈ, ਹਨਾ, ਤੇ ਜੇ ਵੀਹ ਕਿਲੋ ਵਾਲੀ ਆਪਾਂ ਮੱਝ ਲੈਂਦੇ ਆ ਤੇ ਮੱਝ ਢਾਈ ਤਿੰਨ ਲੱਖ ਤੋਂ ਘੱਟ ਆਉਂਦੀ ਨਹੀਂ।
ਮੱਝ ਵਰਗੀ ਹੈ ਬਾਈ, ਦੁੱਧ ਵੀ ਚਿੱਟਾ ਵਾ, ਢਾਈ ਤਿੰਨ ਲੱਖ ਦੀ ਆਉਂਦੀ।
ਸਹੀ ਗੱਲ ਹੈ। ਤੇ ਕਿਉਂਕਿ ਇਹਦਾ ਦੁੱਧ ਮੱਝ ਦੁੱਧ ਹੈ ਜਿਹੜਾ ਹੈ।
ਤੇ ਇੱਕ ਕੋਈ ਦੁੱਧ ਨਹੀਂ ਬਾਈ ਰੋਕ ਰੋਕਿਆ ਇਹਦਾ, ਬਸ ਇਹ ਡੰਗ ਤੇ ਹੀ ਹੈ, ਕੋਈ ਦੁੱਧ ਰੋਕ ਕੇ ਨਹੀਂ ਵਿਕੀ ਬਾਈ।
ਹਾਂ, ਵੀਡੀਓ ਹੁਣ ਕਿਹੜਾ ਬਣਾ ਵੀ ਜਾਣੀ ਕਿ ਬਣਾਉਣੀ ਕਰਕੇ ਹੁਣ ਚਵਾਈ ਹੋਣੀ ਹੈ, ਤੇ ਕੋਈ ਉਹ ਨਹੀਂ, ਬਹੁਤ ਸੋਹਣੀ ਕੁਆਲਿਟੀ ਹੈ ਅਡਰ ਦੀ, ਫਿਟਨੈਸ ਵਾਲਾ ਲੇਵਾ ਪੂਰਾ।
ਹੁਣ ਚਵਾਈ ਹੋਣੀ ਹੈ,
ਤੇ ਬਾਕੀ ਇਹ ਡੰਗ ਤੇ ਡੰਗ ਹੀ ਐ ਫਸੀ, ਬਾਕੀ ਆਏ ਨਾ ਬਈ ਦੁੱਧ ਵੀ ਚੰਗਾ ਗਾਂ ਥੱਲੇ।
ਡੰਗ ਤੇ ਡੰਗ ਆ ਬਾਈ, ਜਮਾ ਚਿੱਟਾ ਬਾਈ ਦੁੱਧ,
ਹਾਂ, ਤੇ ਸੱਤਰ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ।
ਮਾਨਤਾ ਨਹੀਂ ਹੋਊ ਬਾਈ।
ਠੀਕ ਹੈ। ਲਓ ਵੀ ਸੱਜਣੋ, ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜੂਗਾ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਪਿੱਛੇ ਆ ਗਈ ਵੱਛੀ ਤੇ ਸੋਲਾਂ ਕਿਲੋ ਕੰਡੇ ਵਾਲਾ ਹਾਜ਼ਰ ਹੈ, ਵੀਹ ਪਲੱਸ ਦੁੱਧ ਪਾ ਦੂਗੀ ਬਾਈ ਕਹਿੰਦਾ। ਤੇ ਦੋ ਨੰਬਰ ਤੇ ਜਿਹੜੀ ਗਾਂ ਬਈ, ਇਹਦੀ ਦੱਸ ਕੀ ਡਿਟੇਲ ਆ, ਕਦੋਂ ਸੂਈ ਆ?
ਇਹ ਬਾਈ ਸਵੇਰ ਛੇ ਵਜੇ ਸੂਈ ਆ,
ਸਵੇਰੇ ਛੇ ਵਜੇ ਸੂਈ ਆ। ਠੀਕ ਹੈ। ਤੇ ਪਿੱਛੇ ਬੱਚਾ ਕੀ ਆ ਗਿਆ?
ਪਿੱਛੇ ਬੱਚਾ ਆ ਗਿਆ।
ਬੱਚਾ।
ਹਾਂ, ਇਹਦੀ ਬਾਕੀ ਵਾਲੇ।
ਤੇ ਜੇਰ ਦੂਰ ਜੇਰ ਹਜੇ ਪੈਣੀ ਬਾਕੀ ਹੈ।
ਹਾਂ,
ਠੀਕ ਹੈ। ਤੇ ਮਾੜਾ ਮੋਟਾ ਬੋਲਾ ਬੋਲਾ ਕੱਢਿਆ ਕੁਛ?
ਬੋਲਾ ਬਾਈ ਬੱਚੇ ਨੂੰ ਪਿਆ ਆ ਬਸ ਡੂਢ ਕੁ ਕਿਲੋ ਦੋ ਕਿਲੋ ਬੋਲਾ ਕੱਢਿਆ।
ਠੀਕ ਹੈ। ਤੇ ਚਵਾਈ ਚੂਈ ਓਕੇ ਆ, ਭੂਰ ਛਿੱਟਾ।
ਮੈਂ ਕਿਹਾ ਬਾਈ ਬਾਹਲੀ ਚੰਗੀ ਤਾਰ, ਦੋਨੇ ਗਾਈਆਂ ਹੀ ਆਪਣੀਆਂ ਪੂਰੀਆਂ ਸਹੀ।
ਇਹ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ ਵੀਰੇ?
ਇਹ ਵੀ ਬਾਈ ਦੇਖ ਲਓ ਫਿਟਨੈਸ ਵਾਲਾ ਲੇਵਾ, ਅਠਾਰਾਂ ਤੋਂ ਡਿੱਗਦੀ ਨਹੀਂ,
ਹਾਂ, ਬਾਕੀ ਜਿਹੜੀ ਗਾਂ ਦੀ ਕੁਆਲਿਟੀ ਆ, ਕੱਦ ਕਾਠ ਸੋਹਣਾ ਕੱਦ ਕਾਠ ਹੈ ਨਾ, ਪਲੂਨ ਹੈ ਬੱਚੀ ਇਹ।
ਪਲੂਣ ਬੱਚੀ ਆ ਬਾਈ,
ਠੀਕ ਹੈ। ਲਓ ਵੀ ਸੱਜਣੋ, ਕਰੋ ਕਰਾਂ ਦੀ ਅਡਰ ਕੁਆਲਿਟੀ ਕਰੋ ਚੈੱਕ।
ਠੰਡੀ ਇਹ ਵੀ ਬੜੀ ਆ ਬਾਈ।
ਥਣਾਂ ਦਾ ਗੈਪ ਹੈ ਜਿਹੜਾ, ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ, ਕਿਆ ਬਾਤਾਂ ਹੀ ਆ, ਸਹੀ ਗੱਲ ਆ।
ਪੁੱਠੇ ਪਾਸੇ ਬਹਿ ਜਾ ਕੋਈ।
ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ। ਬਾਈ ਪੁੱਠੇ ਪਾਸੇ ਦੀ ਬਹਿ ਗਿਆ, ਮੌਜ ਨਾਲ ਪੂਛ ਚੱਕੀ ਖੜੀ ਆ। ਲੈ ਖੋਲ ਲਿਆ ਫਿਰ, ਕੱਢ ਲਿਆ ਬਾਹਰ ਬਾਈ, ਤੋਰਾ ਤਾਰਾ ਕਰਾ ਚੈੱਕ। ਸਵੇਰੇ ਸੂਈ ਹੈ ਬਾਈ ਕਹਿੰਦਾ ਛੇ ਵਜੇ,
ਇਹ ਛੇ ਵਜੇ ਸੂਈ ਆ ਜੀ,
ਸਵੇਰੇ ਛੇ ਵਜੇ ਸੂਈ ਹੈ, ਤੇ ਮੰਨ ਕੇ ਚੱਲ ਘੰਟਾ ਕੀ ਹੋਇਆ, ਘੰਟਾ ਸਵਾ ਘੰਟਾ ਹੋਇਆ ਸੂਈ ਨੂੰ ਅਜੇ।
ਘੰਟਾ ਡੇਢ ਘੰਟਾ ਹੋ ਗਿਆ ਬਸ ਬਈ।
ਤੇ ਵੈੜ ਦਾ ਕੱਦ ਕਾਠ ਦੇਖੋ ਮਿੱਤਰੋ, ਲੰਬਾਈ ਲੰਬੂਈ ਵੈੜ ਦੀ ਬਹੁਤ, ਲੈਂਥ ਲੂੰਥ ਕਿਆ ਬਾਤਾਂ ਹੀ ਆ।
ਉੱਠੀ ਨਹੀਂ ਬਹਿ ਗਈ, ਜੇਰ ਪੈ ਜਾਣੀ ਇਹਨਾਂ ਨੂੰ।
ਬਾਕੀ ਜਿਹੜਾ ਲੇਵੇ ਦੀ ਕੁਆਲਿਟੀ ਹੈ ਤਾਂ ਬਾ ਕਮਾਲ ਹੀ ਆ। ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਥਣ। ਜੇ ਕਿਸੇ ਭਰਾ ਨੇ ਮੰਨ ਕੇ ਚੱਲ ਨਾ ਗਰਮੀ ਮੰਨੇ ਨਾ ਠੰਡ ਮੰਨੇ, ਕਿਉਂਕਿ ਕ੍ਰਾਸ ਦੇ ਵਿੱਚ ਆ ਗਈ ਐਚ ਐਫ ਦੇ ਕ੍ਰਾਸ, ਤੇ ਵੈੜ ਦਾ ਕੱਦ ਕਾਠ ਤੇ ਵਜਨ ਵਜੂਦ ਬਹੁਤ ਆ।
ਧਾਰ ਬਾਈ ਬਹੁਤ ਮੋਟੀ,
ਲੈ ਚੱਲ ਕਰਾਂ ਦੀ, ਜੇਰ ਪੈਣੀ ਹਜੇ ਬਾਕੀ ਆ। ਤੇ ਸੂਈ ਨੂੰ ਕਿਉਂਕਿ ਹਜੇ ਘੰਟਾ ਮੰਨ ਕੇ ਚਲੋ, ਘੰਟਾ ਡੂਢ ਘੰਟਾ ਹੋਇਆ, ਅਕਸਰ ਢਾਈ ਤਿੰਨ ਘੰਟਿਆਂ ਦੇ ਵਿੱਚ, ਘੱਟੋ ਘੱਟ ਚਾਰ ਘੰਟੇ ਵੀ ਲੱਗ ਜਾਂਦੇ ਆ ਕਈ ਵਾਰੀ।
ਹਲੇ ਬੱਚਾ ਵੀ ਸਹੀ ਸਲਾਮਤ ਤੁਰਨ ਨਹੀਂ ਲੱਗਿਆ, ਬਸ ਚੱਕ ਕੇ ਜੀ ਦੁੱਧ ਪਿਆ।
ਹਾਂ, ਠੀਕ ਹੈ। ਮਗਰ ਆ ਗਿਆ ਬੱਚਾ, ਦੇਖੋ ਜੀ, ਦਿੱਤਾ ਕੋਈ ਡੱਬਾ ਹੀ ਹੈ ਨਾ, ਡੱਬਾ ਬੱਚਾ ਬਹੁਤ ਸੋਹਣਾ ਚੰਗਾ।
ਡੱਬਾ ਬਈ। ਬੱਚਾ ਬਹੁਤ ਸੋਹਣਾ ਸੀਗਾ, ਬੱਚੀ ਹੁੰਦੀ ਕਿਆ ਬਾਤ।
ਜੇ ਵੱਛੀ ਹੁੰਦੀ ਤਾਂ ਕਿਆ ਬਾਤਾਂ ਹੀ ਸੀ। ਸਹੀ ਗੱਲ ਆ, ਕਿਉਂਕਿ ਵੈੜ ਦੀ ਆਪ ਆਪ ਦੇ ਵਿੱਚ ਕੋਈ ਘਾਟ ਨਹੀਂ, ਵਜਨ ਵਜੂਦ ਬਹੁਤ ਆ।
ਨਹੀਂ ਕਰ
ਤੇ ਕਿੰਨਾ ਦੁੱਧ ਪਾ ਦੂ ਵੀਰੇ ਇਹ?
ਬਈ, ਅਠਾਰਾਂ ਵੀਹ ਤੋਂ ਤਾਂ ਡਿੱਗਦੀ ਨਹੀਂ, ਜਿਹੜੇ ਲੋਟ ਵਜਨ ਹੈ, ਥਣ ਥੁਣ ਲੱਗਿਆ ਬਹੁਤ ਘੱਟ ਥਣ ਲੱਗਦਾ ਇਹ ਜਿਹਾ ਬਹਿੜਾ ਨੂੰ ਪਹਿਲਾਂ।
ਅਠਾਰਾਂ ਵੀਹ ਤਾਂ ਪਾਈ ਦਊਗੀ। ਹਾਂ, ਥਣਾ ਦਾ ਸਾਈਜ਼ ਆ ਦੇਖੋ, ਬਹੁਤ ਸੋਹਣਾ ਥਣ ਹੈ, ਐ ਗਲਾਸਾਂ ਵਰਗਾ ਥਣ ਹੈ ਤੇ ਚਾਰੇ ਥਣ ਪੂਰੀ ਬਿੱਥੀ ਤੇ ਆ। ਤੇ ਫਿਰ ਧਾਰੇ ਮਾਰਦੇ ਵੀਰੇ, ਮੰਨ ਕੇ ਗੱਲ ਕਰਾ ਦਈਏ ਚੈੱਕ ਆਪਾਂ, ਭੂਰ ਛਿੱਟਾ ਇੱਕ ਇੱਕ ਧਾਰਾਂ ਮਾਰਦੇ। ਕਿਆ ਬਾਤਾਂ ਬਾਈ, ਖੜਕਾ ਸੌਂਦਾ ਧਾਰ ਦਾ, ਚੁਆਈ ਤਾਂ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਨਹੀਂ। ਦੇਖੋ ਜੀ, ਵਾਹ, ਓਕੇ ਵੀਰੇ, ਥਣ ਭੂਰ ਛਿੱਟੇ ਦੀ ਪਾਸ ਹੈ ਤੇ ਇੱਕ ਸੋਹਣਾ ਕੱਦ ਕਾਠ ਆ। ਬਾਕੀ ਮਿੱਤਰੋ, ਜਿਹੜੇ ਵੀ ਭਰਾ ਨੇ ਕੋਈ ਕਿਤੋਂ ਵੀ ਪਸ਼ੂ ਕੋਈ ਖਰੀਦਣਾ ਹੁੰਦਾ, ਜੇ ਕੋਈ ਸੂਆ ਦਾ ਪਸ਼ੂ ਖਰੀਦਦੇ ਆਪਾਂ ਤੇ ਦੋ ਟਾਈਮ ਚੁਆਈ ਕਰਕੇ ਲਵੋ। ਜੇ ਕੋਈ ਆਪਾਂ ਗੱਭਣ ਪਸ਼ੂ ਖਰੀਦਦੇ ਤੇ ਉਹਨੂੰ ਕੋਲੇ ਆ ਕੇ ਸੌਦਾ ਕਰੋ, ਕਿਉਂਕਿ ਮਗਰੋਂ ਫਿਰ ਇੱਕ ਦੂਜੇ ਨੂੰ ਦੋਸ਼ ਨਹੀਂ ਦਿੱਤਾ ਜਾਂਦਾ ਹੈ ਨਾ ਵੀਰੇ, ਕਿਉਂਕਿ ਅੱਜ ਕੱਲ੍ਹ ਬਹੁਤ ਕੁਝ ਚੱਲੀ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ। ਤਸੱਲੀ ਕਰਕੇ ਲੈ ਕੇ ਜਾਓ ਬਈ, ਪੈਸੇ ਲਾਉਣੇ ਆ।
ਹਾਂ, ਸਹੀ ਗੱਲ।
ਹਾਂ,
ਨੰਬਰ ਆਪਦਾ ਫੇਰ ਬੋਲ ਦਿਓ ਦੁਬਾਰਾ।
ਅਠੱਤਰ ਅੱਠ ਸਤਾਸੀ ਤਰੇਹਠ ਦੋ ਸੌ ਚੁਰਾਨਵੇਂ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੇ ਇਹਦੀ ਡਿਮਾਂਡ ਦੱਸ ਵੀਰੇ ਸੱਚ
ਡਿਮਾਂਡ ਬਈ ਇਹਦੀ ਪੈਂਹਠ ਹਜ਼ਾਰ ਰੁਪਏ।
ਵਿੱਚੋਂ ਮਾਨਤਾਨ ਹੋ ਜੂ।
ਮਾਨ ਤਾਂ ਨਹੀਂ ਹੋਊਗਾ, ਨਹੀਂ ਬੱਚੀ ਕੌਣ ਦਿੰਦਾ ਬਈ ਪੈਂਹਠ ਹਜ਼ਾਰ ਰੁਪਏ ਦੀ, ਹਨਾ ਇਹ ਜੀ।
ਸਹੀ ਗੱਲ ਆ। ਬਾਕੀ ਆ ਬਾਈ ਦੇ ਰੇਟ ਰੇਟ ਬਾਈ ਦੇ ਬਿਲਕੁਲ ਜੈਨੂਅਨ ਆ।
ਭਾ ਜਾਈ ਆਪਾਂ
ਬਾਈ ਕਹਿੰਦਾ ਵੀ ਆਪਾਂ ਨੂੰ ਭਾਜ ਪਸ਼ੂ ਆਇਆ, ਆਪਾਂ ਜਾਇਜ਼ ਨਫੇ ਨਾਲ ਦੇ ਦੇਣਾ ਹੁੰਦਾ, ਕਿਉਂਕਿ ਕੋਈ ਐ ਨਹੀਂ ਕੋਈ ਬਾਹਲਾ ਮੂੰਹ ਨਹੀਂ ਅੱਡਣਾ, ਕੰਮ ਚੱਲੀ ਜਾਵੇ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਹੈ ਨਾ।
ਨਾ ਉਹਦਾ ਕੰਮ ਚੱਲਦਾ ਹੀ ਜਾਂਦਾ
ਸਹੀ ਗੱਲ ਆ। ਬਾਕੀ ਭਰਾਵਾਂ ਦਾ ਪਿਆਰ ਆ, ਜੇ ਮੰਨ ਕੇ ਚੱਲੋ ਕੋਈ ਪਸ਼ੂ ਤੇਥੋਂ ਲੈ ਕੇ ਜਾਂਦਾ, ਗਾਂਹ ਅਗਲਾ ਦਸਾਂ ਨੂੰ ਦਸ ਪਾਉਂਦਾ ਹੈ ਨਾ, ਚੰਗਾ ਨਿਕਲ।
ਬਹੁਤ ਬਈ, ਮਾਲ ਵਿਕਦਾ। ਕਿੰਨੇ ਤੋਂ ਕਿੰਨੇ ਵਾਰੀ ਫੋਨ ਕਰਿਆ, ਆਉਂਦੇ ਨੂੰ ਮਾਲ ਵਿਕ ਜਾਂਦਾ।
ਸਹੀ ਗੱਲ ਆ। ਸੋਹਣਾ ਕੰਮ ਆ ਵੀਰ ਦਾ, ਕਿਉਂਕਿ ਬਾਈ ਨੂੰ ਸਾਰੇ ਨੇੜੇ ਤੇੜੇ ਸਾਰੇ ਭਰਾ ਜਾਣਦੇ ਆ, ਕਿਉਂਕਿ ਪੁਰਾਣਾ ਕੰਮ ਆ ਵਪਾਰ ਦਾ, ਕੋਈ ਐ ਨਹੀਂ ਕੋਈ ਅੱਜ ਦਾ, ਕੋਈ ਸਾਲ ਦਾ, ਛੇ ਮਹੀਨੇ ਦਾ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆ ਗਈਆਂ ਆਪਣੇ ਕੋਲੇ ਦੋ ਗਾਈਆਂ, ਦੋਨੇ ਗਾਈਆਂ ਪੂਰੀਆਂ ਟੌਪ ਕਲਾਸ ਆ, ਸੂਈਆਂ ਸਵਾਈਆਂ।
ਧਾਰਾਂ
ਪਹਿਲੇ ਨੰਬਰ ਤੇ ਆਪਾਂ ਗਾਂ ਦਿਖਾਈ ਆ ਜਰਸੀ ਪੰਜਾਬ ਵਾਲੀ, ਮਗਰ ਆ ਗਈ ਵੱਛੀ, ਤੇ ਬਾਕੀ ਇਹਦੀਆਂ ਵੀ ਧਾਰਾਂ ਮਰਾ ਕੇ ਦਿਖਾ ਦਿੰਦੇ। ਤੇ ਦੋ ਨੰਬਰ ਤੇ ਆਪਾਂ ਪਲੂਣ ਵੱਛੀ ਵਿਖਾਈ ਆ ਤਾਜੀ ਸੂਈ, ਜੇਰ ਪੈਣੀ ਹਜੇ ਬਾਕੀ ਆ। ਤੇ ਦੋਨੇ ਗਾਈਆਂ ਪੂਰੀਆਂ ਟੋਪੋ ਟੋਪ ਆ, ਘਰੇ ਰੱਖਣ ਵਾਲੀਆਂ ਗਾਈਆਂ ਮੱਝਾਂ ਵਰਗੀਆਂ। ਬਾਕੀ ਜਿਹੜਾ ਦੁੱਧ ਆ ਇਹਨਾਂ ਥੱਲੇ ਉਹ ਵੀ ਚੰਗਾ। ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾਈ ਆ ਸੋਲਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ, ਭਾਵੇਂ ਕੋਈ ਤੋਲ ਲੇ ਭਾਵੇਂ ਲੀਟਰ ਵਾਲਾ ਮਿਲ ਲੇ, ਤੇ ਆਪਾਂ ਚੁਆਈ ਕਰਾ ਦਾਂਗੇ। ਹੋ ਸਕਦਾ ਦੁੱਧ ਵੱਧ ਹੋਵੇ।
ਤੇ ਦੁੱਧ ਵੀਹ ਕਿਲੋ ਪਾ ਦੂ ਹੈ ਨਾ ਬਾਈ?
ਬਾਈ ਖੁੱਲਾ ਪਾਊ, ਜੇ ਇਹੋ ਜੀ ਬੈਠ ਨੇ ਵੀ ਨਾ ਦਿੱਤਾ ਤਾਂ ਦੇਊ
ਸਹੀ ਗੱਲ, ਕਿਉਂਕਿ ਕੱਦ ਕਾਠ ਗਾਂ ਦਾ, ਹੱਡ ਪੂਰੇ ਹੱਡਾਂ ਪੈਰਾਂ ਦੀ ਮਜ਼ਬੂਤ ਆ, ਕੋਈ ਐ ਨਹੀਂ ਕੋਈ ਨਿੱਕੀ ਜੀ ਭੀਜੀ ਜੀ।
ਤੇ ਭੂਰ ਛਾਪਾ ਨਹੀਂ ਕੋਈ ਚਵਾਈ ਕੀ ਆ, ਭਲਾ ਜਵਾਕ ਨੂੰ ਭਾ ਦੇ।
ਕਿਆ ਬਾਤਾਂ ਬਾਈ, ਵਾਹ ਵੀ ਵਾਹ। ਚੁਆਈ ਇੱਕ ਨੰਬਰ, ਮਗਰਲੇ ਥਣਾਂ ਦੀ ਮਰਾਦੇ ਧਾਰਾ ਓਕੇ ਆ ਬਾਈ ਜਮਾ। ਲਓ ਵੀ ਸੱਜਣੋ, ਤੁਹਾਡਾ ਕੋਈ ਗੇੜਾ ਨਹੀਂ ਪੈਂਦਾ, ਕਿਸੇ ਦਾ ਵੀ ਗੇੜਾ ਨਹੀਂ ਲੱਗਦਾ ਵਾਧੂ। ਹੁਣ ਤੁਸੀਂ ਕੋਲੇ ਆ ਕੇ ਇਕੱਲਾ ਸੌਦਾ ਕਰਨਾ। ਥਣ ਪ- ਥਣ ਝੋਲੀ ਦੀਆਂ ਪਾਸ ਆ ਦੋਵੇਂ ਗਾਈਆਂ।
ਇਹਦੀ ਜੇਰ ਵੀਡੀਓ ਸਾਰੀ ਆਪਣੇ ਕੋਲੇ ਆ ਬਈ, ਘਰੇ ਘਰੇ ਸੂਈ ਆ, ਆਪਣੀ ਆਪ ਦੀ ਵੀਡੀਓ ਸਾਰਾ ਕੁਝ ਹੈ ਇਹਦਾ।
ਠੀਕ ਹੈ। ਸੂਈ ਦੀ ਜੇਰ ਜੂਰ ਦੀ ਓਕੇ ਆ? ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਬਿਲਕੁਲ ਤਸੱਲੀ ਵਾਲਾ ਕੰਮ ਆ। ਬਾਈ ਕਹਿੰਦਾ ਵੀਡੀਓ ਆਪਣੇ ਕੋਲੇ ਆ, ਜੇਰ ਦੀ ਪ੍ਰੋਪਰ ਓਕੇ।
ਆ ਦੇਖ ਲਓ ਬਈ ਕੱਦ ਕੱਦ ਕਾਠ ਦੇਖੋ ਦਾ
ਕੱਦ ਕਰ ਸੋਹਣਾ ਕੱਦ ਕਰ ਹੈ, ਛੇ ਕਾ ਛੇ ਫੁੱਟ ਤੋਂ ਤੇਰਾ ਤਾਂ ਕੱਦ ਤਾਂ ਹੋ ਗਿਆ ਨਾ।
ਬਾਈ, ਇੱਕ ਇੰਚ ਉੱਤੇ।
ਸਹੀ ਗੱਲ ਹੈ, ਤੇ ਮੋਢੇ ਤੱਕ ਵੀ ਆਉਂਦੀ ਹੈ ਗਾਂ, ਸਾਢੇ ਪੰਜ ਫੁੱਟ ਦੇ ਲਗਭਗ ਗਾਂ ਹੋਊਗੀ। ਸੋਹਣਾ ਕੱਦ ਕਾਠ ਆ, ਪੰਜਾਬ ਵਾਲੀ ਜਰਸੀ। ਤੇ ਜੇ ਕੋਈ ਗਾਂ ਨੂੰ ਭਰਾ ਖਰੀਦਦਾ, ਮੰਨ ਕੇ ਚੱਲ ਜਿਹੜਾ ਲੈ ਕੇ ਜਾਂਦਾ, ਉਹਨੂੰ ਬੇਨਤੀ ਇਹ ਹੈ ਵੀ ਜਿਹੜਾ ਕੋਈ ਆਪਣਾ ਜਰਸੀ ਡੰਗਰ ਹੁੰਦਾ ਤੇ ਡਾਕਟਰ ਭਰਾਵਾਂ ਨੂੰ ਬੇਨਤੀ ਹੈ ਵੀ ਉਹਦੇ ਜਰਸੀ ਵੀ ਸੀਮਨ ਭਰਿਆ ਕਰੋ, ਕਿਉਂਕਿ ਸਾਰੀ ਉਹ ਹੋ ਜਾਂਦਾ, ਜੜ ਵੱਢੀ ਜਾਂਦੀ ਹੈ।
ਜਰਸੀ ਸੀਮਨ ਭਰਿਆ।
ਜਿਵੇਂ ਹੁਣ ਉਹਨੇ ਬੱਚਾ ਦਿੱਤਾ, ਚੱਲ ਇਹ ਤਾਂ ਵੱਛੀ ਐ ਐਚ ਐਫ ਦੀ, ਤੇ ਐਚ ਐਫ ਦੇ ਐਚ ਐਫ ਦਾ, ਜਰਸੀ ਦੇ ਜਰਸੀ ਦਾ।
ਇਹ ਤਾਂ ਬੱਚੀ ਹੈ।
ਬੇਨਤੀ ਹੈ ਇਹ, ਕਿਉਂਕਿ ਫੇਰ ਹੀ ਗਾਂ ਨਸਲ ਬਾਈ ਬਣਦੀ ਹੈ। ਬਾਕੀ ਆਪਣੀ ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।